ਤੁਹਾਡਾ ਆਪਣਾ ਦਲੀਪ ਸਿੰਘ, Dalip lottery stal jaito ਤੋਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ Dalip lottery stal ਤੋਂ ਲਗਾਤਾਰ ਲੱਖਾਂ ਰੁਪਈਆਂ ਦੇ ਇਨਾਮ ਨਿਕਲ ਰਹੇ ਹੈ ਤੇ ਹੁਣ ਪੰਜਾਬ ਸਰਕਾਰ ਦੇ ਰਹੀ ਹੈ ਤੁਹਾਨੂੰ ਕਰੋੜਪਤੀ ਬਣਨ ਦਾ ਸੁਨਹਿਰੀ ਮੌਕਾ ਹੈ। ਜੀ ਹਾਂ, ਪੰਜਾਬ ਸਰਕਾਰ ਦੀ 200 ਮੰਥਲੀ ਲਾਟਰੀ, ਜਿਹਦਾ ਡਰਾ ਮਿਤੀ 1 ਅਕਤੂਬਰ ਮੰਗਲਵਾਰ ਸ਼ਾਮ ਨੂੰ ਠੀਕ 8 ਵਜੇ ਲਾਈਵ ਹੋਣ ਜਾ ਰਿਹਾ YouTube ਤੇ। 200 ਰੁਪਇਆ ਮਾਤਰ ਟਿਕਟ ਹੈ। 200 ਰੁਪਏ ਦੇ ਵਿੱਚ 1.5 ਕਰੋੜ ਦਾ ਪਹਿਲਾ ਇਨਾਮ ਗਰੰਟਡ ਹੈ। 1.5 ਕਰੋੜ ਦਾ ਪਹਿਲਾ ਇਨਾਮ ਗਰੰਟਡ। ਇਸ ਲਾਟਰੀ ਦੀ ਖਾਸੀਅਤ ਇਹ ਹੈ ਕਿ ਇਹ ਲਾਟਰੀ ਬਿਨਾਂ ਸੀਰੀਜ਼ ਤੋਂ ਹੈ, ਯਾਨੀ ਕਿ ਇਸ ਲਾਟਰੀ ਦੇ ਵਿੱਚ ABC ਕੋਈ ਸੀਰੀਜ਼ ਹੈ ਨਹੀਂਗਾ, ਕੱਲਾ ਲਾਟਰੀ ਦਾ ਨੰਬਰ ਹੈ ਤੇ ਜਿਹੜੇ ਭਰਾ ਦਾ ਲਾਟਰੀ ਦਾ ਨੰਬਰ ਮਿਲ ਗਿਆ, ਉਹ ਹੁਣ 1.5 ਕਰੋੜ ਦਾ ਮਾਲਕ ਹੈ। 1.5 ਕਰੋੜ ਦਾ ਪਹਿਲਾ ਇਨਾਮ ਗਰੰਟਡ ਹੈ। ਦੂਸਰੀ ਖਾਸੀਅਤ ਇਸ ਲਾਟਰੀ ਦੀ ਇਹ ਹੈ ਕਿ ਇਸ ਲਾਟਰੀ ਦਾ ਜੋ 1.5 ਕਰੋੜ ਦਾ ਇਨਾਮ ਹੈ, ਉਹ ਗਰੰਟਡ ਵਿਕੀਆਂ ਟਿਕਟਾਂ ਦੇ ਵਿੱਚੋਂ ਨਿਕਲਣਾ ਹੈ। ਇਸ ਲਾਟਰੀ ਦੇ ਵਿੱਚ ਟੋਟਲ 6 ਲੱਖ ਟਿਕਟਾਂ ਪ੍ਰਿੰਟ ਹੋਈਆਂ ਤੇ 6 ਲੱਖ ਟਿਕਟਾਂ ਚੋਂ ਮੰਨ ਲਓ 3 ਲੱਖ, 4 ਲੱਖ ਜਾਂ 5 ਲੱਖ, ਜਿੰਨੀਆਂ ਵੀ ਟਿਕਟਾਂ ਵਿਕਦੀਆਂ, 1.5 ਕਰੋੜ ਦਾ ਇਨਾਮ ਵਿਕੀਆਂ ਹੋਈਆਂ ਟਿਕਟਾਂ ਦੇ ਵਿੱਚੋਂ ਨਿਕਲਣਾ ਹੈ ਤੇ ਤੁਸੀਂ 1.5 ਕਰੋੜ ਦੇ ਮਾਲਕ ਬਣਨਾ ਹੈ। ਉਹ ਇਸ ਆਉਣ ਵਾਲੀ 1 ਤਰੀਕ, 1 ਅਕਤੂਬਰ ਰਾਤ ਨੂੰ ਠੀਕ 8 ਵਜੇ ਲਾਟਰੀ ਨਿਕਲਦੇ ਦਾ ਲਾਈਵ ਟੈਲੀਕਾਸਟ ਤੁਸੀਂ YouTube ਤੇ ਦੇਖ ਸਕਦੇ ਹੋ। ਪੰਜਾਬ ਸਰਕਾਰ ਦੀ ਲਾਟਰੀ ਹੈ ਤੇ ਪੰਜਾਬ ਸਰਕਾਰ ਇਸ ਗੱਲ ਦੀ ਗਰੰਟੀ ਦਿੰਦੀ ਹੈ ਕਿ ਪੰਜਾਬ ਸਰਕਾਰ ਦਾ ਜੋ ਪਹਿਲਾ ਇਨਾਮ, ਉਹ 1.5 ਕਰੋੜ ਦਾ ਇਨਾਮ ਵਿਕੀਆਂ ਹੋਈਆਂ ਟਿਕਟਾਂ ਦੇ ਵਿੱਚੋਂ ਨਿਕਲਣਾ ਹੈ। ਹੁਣ ਤੁਸੀਂ 1.5 ਕਰੋੜ ਦੇ ਮਾਲਕ ਬਣਨਾ ਹੈ। ਸੋ ਸਾਡੇ Dalip lottery stal ਤੇ ਆਓ, 1.5 ਕਰੋੜ ਦੇ ਤੁਸੀਂ ਮਾਲਕ ਬਣੋ। ਮਾਤਰ 200 ਰੁਪਏ ਲਾਟਰੀ ਦਾ ਟਿਕਟ ਖਰੀਦੋ ਤੇ 1.5 ਕਰੋੜ ਦਾ ਇਨਾਮ ਜਿੱਤੋ। Dalip lottery stal, ਨੇੜੇ ਬੱਸ ਸਟੈਂਡ, ਕੁੜੀਆਂ ਵਾਲੇ ਸਕੂਲ ਦੇ ਬਿਲਕੁਲ ਸਾਹਮਣੇ, jaito। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਅੱਜ ਹੀ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਆਉਣ ਵਾਲੀਆਂ ਨਵੀਆਂ ਲਾਟਰੀਆਂ ਬਾਰੇ ਅਤੇ ਲਾਟਰੀਆਂ ਦੇ ਰਿਜ਼ਲਟ ਬਾਰੇ ਤੁਹਾਨੂੰ ਜਾਣਕਾਰੀ ਮਿਲ ਸਕੇ। ਉਹ ਮੈਂ ਤੁਹਾਡਾ ਆਪਣਾ ਦਲੀਪ ਸਿੰਘ, Dalip lottery stal jaito ਤੋਂ।